ਜਾਕਾ ਮਨ ਹੋਏ ਸਗਲ ਪਰੀਨਾ ਹਰ ਹਰ ਨਾਮ ਦਿਨ ਘਟ ਘਟ ਜੀਨਾ ਮਨ ਆਪਣੇ ਤੇ ਬੁਰਾ ਮਿਟਾਨਾ ਦੇਖੇ ਸਗਲ ਸ੍ਰੇਸ਼ਟ ਸਾਧਨਾ ਸੁਖ ਦੁਖ ਜਨ ਸਮ ਦ੍ਰਿਸ਼ਟੇਤਾ ਪਾਪ ਪੁੰਨ ਨਹੀਂ ਲੇਪਾ ਕੀਰਤਨ ਕੋ ਤਨ ਤੇ ਰੋ ਨਾਓ ਨਾਵੇਂ ਕੋ ਨਾਮ ਤੇਰਾ ਥਾਓ ਨਿਮਾਣੇ ਕੋ ਪ੍ਰਭ ਤੇ ਰੋ ਮਾਣ ਸਗਲ ਕਟਾ ਕੋ ਦੇਵੋ ਦਾ ਕਰਨ ਕਰਾਵਣ ਹਾਰ ਸੁਆਮੀ ਸਗਲ ਕਟਾ ਕੇ ਆਪਣੀ ਗਤ ਮਿਤ ਜਾਨੋ ਆਪੇ ਆਪਨ ਸੰਗ ਆ ਪ੍ਰਭ ਰਾਤੇ ਮਰੀ ਉਸਤਤ ਤੁਮ ਤੇ ਹੋਏ ਕੋ ਕਭਲ ਨ ਜਾਨਸ ਕੋਏ ਸਰਬ ਧਰਮ ਮੈਂ ਸ੍ਰੇਸ਼ਟ ਧਰਮ ਧਰਮ ਨਾਮ ਜਪ ਨਿਰਮਲ ਕਰਮਾ ਸਗਲ ਕਿਰਿਆ ਮੈਂ ਉਤਮ ਕਿਰਿਆ ਸਾਧ ਸੰਗ ਧਰਮਤਮਲ ਹੈ ਆ ਸਗਲੇ ਉਦਮ ਮੈਂ ਉਦਮ ਭਲਾ ਹਰ ਕਾ ਨਾਮ ਜਪੋ ਜੀ ਸਦਾ ਸਗਲ ਬਾਣੀ ਮੈਂ ਅੰਮ੍ਰਿਤ ਬਾਣੀ ਹਰ ਕੋ ਜਾ ਸੁਨ ਰਸਨ ਬਖਾਨੀ ਸਗਲ ਤਾਂਦੇ ਆਲਕ ਦੇ ਘਟਵਸੈ ਹਰਦਾ